ਗੁੱਡ ਮਾਰਨਿੰਗ ਜੀ, ਅੱਜ ਹੈ ਆਪਣਾ 6 ਸਤੰਬਰ ਤੇ ਡੇਲੀ ਵਲੌਗ ਡੇ 47 ਤੇ ਤੁਹਾਡੀ ਸਭ ਦੀ ਮਾਰਨਿੰਗ ਸਵੇਰੇ ਸਵੇਰੇ ਇਹਨਾਂ ਖੁਸ਼ਬੂਦਾਰ ਫੁੱਲਾਂ ਦੇ ਨਾਲ ਤੇ ਤੋਰੀ ਦੇ ਫੁੱਲਾਂ ਦੇ ਨਾਲ। ਅੱਜ ਦਾ ਮੌਸਮ ਬਹੁਤ ਔਸਮ ਹੋਇਆ ਪਿਆ, ਕੁਦਰਤ ਖੁਸ਼ ਹੋਈ ਪਈ ਹੈ। ਠੰਡ ਦੀ ਸ਼ੁਰੂਆਤ ਹੋ ਚੁੱਕੀ ਹੈ, ਹੁਣ ਠੰਡਕ ਹੀ ਠੰਡਕ। ਵਾਹ, ਕਈ ਵਾਰ ਤਾਂ ਉਹਨੂੰ ਸ਼ਬਦ ਨਹੀਂ ਮਿਲਦੇ। ਮੈਂ ਸ਼ਾਇਰ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਜੀ ਗੁੱਡ ਮਾਰਨਿੰਗ ਸਭ ਨੂੰ, 6 ਸਤੰਬਰ ਤੇ 47 ਡੇ। ਵੈਸੇ ਸੱਚੀ ਠੰਡ ਹੋ ਚੁੱਕੀ, ਮੈਂ ਸ਼ਾਇਰ ਬਣ ਰਿਹਾ ਸੀ ਪਰ ਬਣਿਆ ਨਹੀਂ ਗਿਆ। ਤਾਂ ਇਸ ਖੁਸ਼ਨੁਮਾ ਦਿਨ ਦੇ ਵਾਂਗੂ ਤੁਸੀਂ ਵੀ ਸਾਰੇ ਬਹੁਤ ਖੁਸ਼ ਰਹੋ, ਇਹੀ ਆਸ ਹੈ ਦਿਨ ਦੀ ਸ਼ੁਰੂਆਤ ਦੀ। ਦੇਖੋ ਅੱਜ ਕੀ ਕੀ ਹੁੰਦਾ ਆਪਣੇ ਨਾਲ, ਕਰਾਂਗੇ ਰਿਕਾਰਡ ਤੇ ਪਾਵਾਂਗੇ ਬਾਅਦ ਚ ਵਲੌਗ। ਜ਼ਿੰਦਗੀ ਦੀ ਇੱਕ ਸੱਚਾਈ ਦਿਖਾਵਾਂ, ਬੜੀ ਗੂੜੀ ਸੱਚਾਈ ਹੈ, ਹੁਣੇ ਦਿਖਾਉਣਾ।
Oh yeah!
ਇਸ ਲਈ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਕਿਸੇ ਵੀ ਰਸਤੇ ਤੋਂ ਭਟਕ ਜਾਓ, ਤੁਹਾਨੂੰ ਮਾਰਗਦਰਸ਼ਨ ਦੀ ਲੋੜ ਹੈ, ਤਾਂ ਦੋ ਜਗ੍ਹਾ ਨੇ ਜਿੱਥੋਂ ਤੁਸੀਂ ਪੂਰੇ ਵਧੀਆ ਤਰੀਕੇ ਨਾਲ ਸਾਫ਼ ਸੁਥਰਾ ਬਿਲਕੁਲ ਕਲੈਰਿਟੀ ਦੇ ਨਾਲ ਆਪਦਾ ਰਸਤਾ ਕਲੀਅਰ ਕਰ ਸਕਦੇ ਹੋ, ਮਾਰਗਦਰਸ਼ਨ ਲੈ ਸਕਦੇ ਹੋ। ਇੱਕ ਟਰੱਕ ਦੇ ਪਿੱਛਾ, ਇੱਕ ਬੱਸ ਦਾ ਪਿੱਛਾ। ਇਹਨਾਂ ਦੋਨਾਂ ਦੇ ਪਿੱਛੇ ਤੁਹਾਨੂੰ ਜ਼ਿੰਦਗੀ ਦੀਆਂ ਸੱਚਾਈਆਂ, ਜ਼ਿੰਦਗੀ ਦੀਆਂ ਗਿਆਨ ਦੀਆਂ ਗੱਲਾਂ ਲਿਖੀਆਂ ਮਿਲਣਗੀਆਂ। ਤਾਂ ਜਦੋਂ ਵੀ ਤੁਸੀਂ ਮਾਰਗਦਰਸ਼ਨ ਚਾਹੀਦਾ ਤੁਹਾਨੂੰ, ਰਸਤਾ ਭਟਕ ਰਹੇ ਹੋ, ਕਿਸੇ ਬੱਸ ਜਾਂ ਕਿਸੇ ਟਰੱਕ ਦੇ ਪਿੱਛੇ ਗੱਡੀ ਲਾ ਲਿਓ, ਬਾਈਕ ਲਾ ਲਿਓ, ਤੁਹਾਨੂੰ ਗਿਆਨ ਦੀ ਕੋਈ ਨਾ ਕੋਈ ਗੱਲ ਮਿਲ ਜੂਗੀ। ਤੇ ਆਪਾਂ ਵੀ ਸੰਗਰੂਰ ਆ ਗਏ ਤੁਹਾਡੇ ਮੈਡਮ ਨੂੰ ਛੱਡ ਕੇ, ਤੇ ਹੁਣ ਘਰੇ ਜਾਂਦੇ ਹਾਂ। ਤਾਂ ਤੁਹਾਨੂੰ ਜ਼ਿੰਦਗੀ ਦੀ ਸੱਚਾਈ ਦੇ ਦਰਸ਼ਨ ਕਰਾਉਣ ਤੋਂ ਬਾਅਦ ਮੈਂ ਘਰੇ ਆ ਗਿਆ। ਹੁਣ ਗੇਟ ਲੱਗੇ ਹੋਏ ਨੇ, ਉਹੀ ਗੱਲ ਜੋ ਮੈਨੂੰ ਸੀ ਪਤਾ ਸੀ। ਹੁਣ ਸ਼ੇਰਲੌਕ ਹੋਮਸ ਬਣਨਾ ਪਊ, ਪਰ ਉਸ ਤੋਂ ਪਹਿਲਾਂ ਦਰਵਾਜ਼ਾ ਬੰਦ ਕਰ ਦਈਏ, ਦਰਵਾਜ਼ਾ ਖੁੱਲ੍ਹਾ ਏ ਰਹਿ ਗਿਆ। ਤਾਂ ਹਾਂ, ਅੱਜ ਆਪਣੀ ਗੱਲ ਰਹਿ ਗਈ। ਹੁਣ ਮੈਨੂੰ ਸ਼ੇਰਲੌਕ ਹੋਮਸ ਬਣਨਾ ਪਊਗਾ। ਇੱਕ ਪੈਸੇ ਨਾਲ ਭਰਿਆ ਹੋਇਆ ਬੈਗ ਲੱਭਣਾ ਪੈਣਾ ਮੈਨੂੰ। ਮੌਸਮ ਤਾਂ ਯਾਰ ਬਾਹਲਾ ਘੈਂਟ ਹੋਇਆ ਪਿਆ। ਹੁਣ ਉੱਧਰ ਤੇ ਜਾਣਾ ਪੈਣਾ। Tiger in the car baby, car ਦੇ ਵਿੱਚ ਟਾਈਗਰ ਰੱਖਿਆ ਹੋਇਆ। पैसों से भरा हुआ बैग मुझे ਮਿਲ ਗਿਆ। ਜਿਹੜੀ ਚੀਜ਼ ਲੱਭਣੀ ਸੀ ਉਹ ਮਿਲ ਗਈ। ਮੈਨੂੰ ਤਾਂ ਬੜਾ ਟੈਨਸ਼ਨ ਹੋ ਗਈ ਸੀ ਕਿ ਗੁੰਮ ਗਈ, ਪਰ ਮੈਨੂੰ ਪਤਾ ਸੀਗਾ ਮੈਂ ਸਾਂਭੀ ਹੋਈ ਆ, ਮਿਲ ਗਈ।
ਇਹ ਹੈ ਮੇਰੀ ਅੱਜ ਦੀ ਆਊਟਫਿਟ। ਅੱਜ ਮੈਂ ਬਾਲ ਬਾਰਾਂ ਦੀਆਂ ਲਹਿਰਾਉਂਦੀਆਂ ਹੋਈਆਂ ਜ਼ੁਲਫਾਂ, ਜ਼ੁਲਫਾਂ ਤੇ ਦਾੜੀ ਵੱਡੀ ਹੋ ਗਈ। अब ये कैसे दिखाऊं? हाँ, ਇਹ ਦੇਖੋ, ਇਹ ਵੀ ਤੁਹਾਨੂੰ ਆਪਦਾ ਤਿਆਰ ਹੋ ਕੇ ਦਿਖਾ ਰਿਹਾ। ਬਾਲ ਖਰਾਬ ਹੋ ਜਾਣਗੇ ਤੇਰੇ। ਹਾਂ, ਰੱਖ ਦੋ, ਚਲੋ ਗੁੱਡ ਗੁੱਡ ਬॉय, ਰੱਖ ਦੇ ਇਹਨੂੰ। ਇੱਧਰ ਤੇਰੇ ਪੱਠਾ ਆ, ਚੱਲ ਇੱਧਰ ਆ ਜਾ, ਦਾਦੀ ਬੁਲਾ ਰਹੀ ਆ। ਉਹ ਡਿੱਗ ਗਿਆ ਸੀ। ਬਹੁਤ ਬਹੁਤ ਜ਼ਿਆਦਾ ਜਿੱਦੀ ਹੈ ਇਹ। ਚੱਲ ਤਾਂ ਮੈਂ ਜਾ ਰਿਹਾ ਫਿਰ, ਬਾਏ। ਲਾਈਟ ਬੰਦ ਕਰਕੇ ਜਾ ਰਿਹਾ ਮੈਂ। ਤਾਂ ਆਫਿਸ ਜਾ ਰਹੇ ਸੀਗੇ, ਰਾਹ 'ਚ ਜਾਂਦੇ ਹੋਏ ਮੈਨੂੰ ਯਾਦ ਆਇਆ ਆਪਣੇ ਆਫਿਸ ਦੇ ਵਿੱਚ ਜੋਤਾਂ ਲਾਉਣ ਲਈ ਘਿਓ ਖਤਮ ਹੋ ਗਿਆ ਸੀ। ਤਾਂ ਸ਼ਿਬੂ ਵੀਰਾ ਸਾਡਾ, ਸ਼ਿਬੂ ਵੀਰੇ ਤੋਂ ਜੋਤਾਂ ਲਾ ਘਿਓ ਲਿਆ ਤੇ ਹੁਣ ਆਪਾਂ ਆਫਿਸ ਜਾਂਦੇ ਹਾਂ। ਇਹ ਛੱਲੇ ਤੇ ਧਿਆਨ ਨਾ ਦਿਓ ਬਈ, ਇਹ ਛੱਲਾ ਮੇਰੀ ਭੈਣ ਦੇ ਨੇ ਪਾਇਆ ਹੋਇਆ ਸਕੂਟੀ 'ਚ, ਕਿਉਂਕਿ ਉਹੀ ਵੱਧ ਚਲਾਉਂਦੀ ਹੈ ਸਕੂਟੀ, ਮੈਂ ਨਹੀਂ। ਤਾਂ ਚਲੋ ਜੀ ਆਫਿਸ ਚੱਲਦੇ ਹਾਂ। ਅੱਜ ਰੱਬ ਫਿਰ ਤੋਂ ਖੁਸ਼ ਹੋ ਗਿਆ, ਫੁੱਲ ਮੀਂਹ ਪੈ ਰਿਹਾ ਸੰਗਰੂਰ। ਆਹ ਦੇਖ ਲਓ ਫੁੱਲ ਮੀਂਹ, ਕਿਹਾ ਸੀ ਨਾ ਕਾਲਾ ਬੱਦਲਾ ਪੂਰਾ। ਉਹ ਤਾਂ ਹੀ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ, ਮੈਂ ਕੱਲ੍ਹ ਵਾਲੇ 'ਚ ਨਹੀਂ ਪਰਸੋਂ ਵਾਲੇ ਬਲੌਗ 'ਚ ਮੈਂ ਕਿਹਾ ਸੀ ਨਾ ਕਿ ਚੇਤਾਵਨੀ ਆਈ ਹੈ ਕਿ ਹੜ੍ਹਾਂ ਦਾ ਖਤਰਾ ਦੁਬਾਰੇ ਆ ਬਈ, ਬਹੁਤ ਮੀਂਹ ਪੈਣੇ ਆ, ਤਾਂ ਬਹੁਤ ਮੀਂਹ ਨੇ। ਤੇ ਅੱਜ ਮੈਂ ਆਇਆ ਵੀ ਸਕੂਟਰੀ ਤੇ ਆ, ਤੇ ਆਪਣਾ ਨਵੀਂ ਸਕੂਟਰੀ ਆ ਗਈ ਆਪਣੀ OLA, ਤੇ ਵੀਰਾ ਲੈ ਕੇ ਆਇਆ। ਤਾਂ ਵੀਰੇ ਨੂੰ ਇਸ ਦੇ ਲਈ ਦੋ ਵਧਾਈਆਂ,
ਤੈਨੂੰ ਫੋਨ ਕਰਨਾ ਸੀ।
ਉਸ ਨੂੰ ਕੰਗ੍ਰੈਚੁਲੇਸ਼ਨ ਕਰਿਓ। ਨਵਾਂ OLA ਆ ਗਈ ਨਵੀਂ।
ਨਹੀਂ ਨਹੀਂ, ਮੈਂ
ਭੱਜਣ ਭਜਾਉਣ ਚ ਬਹੁਤ ਨਜ਼ਾਰੇਦਾਰ ਆ ਇਹ। ਮੀਂਹ ਪੈਣ ਲੱਗ ਗਿਆ, ਇਹਦਾ ਹੀ ਲੈਣੀ ਸੀ ਟੈਸਟ ਡਰਾਈਵ ਦੁਬਾਰੇ ਹੀ। ਟੈਸਟ ਡਰਾਈਵ ਕਾਹਦੀ, ਹੁਣ ਤਾਂ ਆਪਦੀ ਹੋ ਗਈ, ਹੁਣ ਤਾਂ ਆਪਦੀ ਡਰਾਈਵ ਹੀ ਲੈਣੀ ਆ। ਮੇਰਾ ਫੋਨ ਲੱਗਾ ਹੋਇਆ ਸੀਗਾ ਐਡੀਟਿੰਗ ਤੇ, ਐਡੀਟਿੰਗ ਚੱਲ ਰਹੀ ਸੀਗੀ। ਅਸੀਂ ਇਹ ਲਈ ਆ, ਡਰਾਈਵ ਕਰਿਆ ਇਹਨੂੰ, ਬਹੁਤ ਨਜ਼ਾਰਾ। ਤੇ ਅਸੀਂ ਆਏ ਸੀ ਵੀਰੇ ਹੋਣਾ ਕੋਲ ਯੂਨੀਕ ਹੱਟ ਤੇ, ਬਹੁਤ ਸੋਹਣੇ ਮੈਨਸ ਵੀ ਏਰੀਆ। ਮੇਰਾ ਅੱਗੇ ਵੀ ਲੈ ਕੇ ਗਿਆ ਪਰ ਮੇਰਾ ਅੱਗੇ ਧਿਆਨ ਨਹੀਂ ਗਿਆ ਵੀਰੇ ਦਾ। ਯੂਨੀਕ ਹੱਟ ਗਰਲੀ ਕਲੋਥਿੰਗ ਵੀ ਆ, ਗਰਲਸ ਦਾ ਸਮਾਨ ਲੈ ਕੇ ਜਾਣਾ ਕੁੜੀਆਂ ਨੇ ਤਾਂ ਯੂਨੀਕ ਹੱਟ ਕੁੜੀਆਂ ਲਈ ਵੀ ਆ, ਇੱਧਰ ਮੁੰਡਿਆਂ ਵਾਲਾ। ਬਹੁਤ ਘੈਂਟ ਕੱਪੜੇ ਨੇਗੇ, ਅਸੀਂ ਤਾਂ ਕਾਫੀ ਲੈ ਜਾਂਦੇ ਹਾਂ ਔਰ ਆਪਣੇ ਵੀਰ ਤੇ ਹੀ ਆ। ਤਾਂ ਆ ਜਿਓ ਬਈ ਜਿਨ੍ਹਾਂ ਨੇ ਵੀ ਲੈਣਾ। ਤੇ ਕਰਵਾ ਚੌਥ ਆ ਰਿਹਾ ਆ, ਉਹਦੀਆਂ ਘਰ ਵਾਲੀਆਂ ਨੂੰ ਦਵਾਉਣਾ ਸਮਾਨ ਤਾਂ ਉਹ ਯੂਨੀਕ ਹੱਟ। ਮੀਂਹ ਫੇਰ ਏ ਜਦੋਂ ਆਪਾਂ ਬਾਹਰ ਨਿਕਲਣਾ ਮੀਂਹ ਚੱਲ ਪੈਂਦਾ ਹੈ, ਜਦੋਂ ਆਪਾਂ ਬਾਹਰ ਆਉਣੇ ਉਦੋਂ ਮੀਂਹ ਚੱਲ ਪੈਂਦਾ ਵਾ।
ਹੁਣ ਹਟ ਗਿਆ।
ਆ ਵਾਹ, ਨਜ਼ਾਰੇਦਾਰ ਹੈ, ਨਜ਼ਾਰੇਦਾਰ। ਥਾਣੇ ਮੂਹਰੋਂ ਦੀ ਤੋੜ ਕੇ ਜਾਂਦੇ ਹੋ ਸਾਲਿਓ ਤੁਸੀਂ ਆਪਦੇ ਉਹ। ਬਹੁਤ ਨਜ਼ਾਰਾ ਯਾਰ ਸਕੂਟਰੀ ਜੀ ਦਾ। ਖੜਕਾ ਨਹੀਂ, ਦੜਕਾ ਨਹੀਂ ਆ, ਨਜ਼ਾਰੇ ਦੀ।
ਰੱਖੀ ਟੇਸਟ ਜਿਹਾ ਰੱਖੀ।
ਤਾਂ ਵੀਰਾ ਦੇ ਰਿਹਾ ਅੱਜ ਪਾਰਟੀ ਨਵੀਂ ਸਕੂਟੀ ਦੀ। ਅਸੀਂ ਆਏ ਆ ਸਾਬੇ।
ਪਰ ਇਹ ਤਾਂ ਖਾਂਦੇ ਨਹੀਂ। ਐ ਨਾ ਦੱਸੀ ਕਿ ਆਪਾਂ ਵੈਜ ਹੀ ਖਾਣਾ।
ਤਾਂ ਮੈਂ ਆਪਦੇ ਲਈ ਕਰਾ ਰਿਹਾ ਮੈਂ ਨੌਨ ਵੈਜ, ਵੀਰਾ ਲਊਗਾ ਵੈਜ। ਔਰ ਵੀਰੇ ਨੇ ਛੱਡਤਾ ਨਾ ਸਾਰਾ ਕੁਝ।
ਲਊਗਾ ਨਹੀਂ ਕਹਿਣਾ, ਲਊਗਾ ਨਹੀਂ ਕਹਿਣਾ, ਇਹ ਨੌਨ ਵੈਜ ਭਾਸ਼ਾ ਵਰਤਦਾ।
ਆ ਵੀਰੇ, ਜਿਹਦੇ ਥੱਲੇ ਨਾ ਨੈਪਕਿਨ ਆ, ਉਹ ਤੁਹਾਡਾ ਵੈਜ ਆ, ਮੇਰਾ ਇੱਧਰ ਦਾ ਨੌਨ ਵੈਜ ਆ। ਖਾਓ ਵੈਜ ਬਾਈ। ਖਾ ਕੇ ਤਾਂ ਮਜ਼ਾ ਆ ਜਾਂਦਾ। ਬਹੁਤ ਟਾਈਮ ਬਾਅਦ ਖਾਧਾ ਨਾ ਵੀਰੇ ਆਪਾਂ ਅੱਜ, ਮੈਨੂੰ ਲੱਗਦਾ।
ਉਹ ਨਹੀਂ, ਬਸ ਮਹੀਨੇ ਕੁ ਬਾਅਦ ਹੀ ਖਾਂਦਾ।
ਮੈਨੂੰ ਵੱਧ ਟਾਈਮ ਹੋ ਗਿਆ। ਤੁਸੀਂ ਵਿੱਚ ਉਹ ਕਰ ਗਏ ਸੀ ਨਾ ਤੁਸੀਂ ਜਦੋਂ ਤੁਸੀਂ ਉਹ ਕਰ ਲਿਆ ਸੀਗਾ ਕਿ
ਨਹੀਂ, ਮਹੀਨਾ ਵੀ ਹੋਇਆ ਵੀ ਬਾਹਲਾ ਨਹੀਂ ਹੋਇਆ। 31 90।
ਵੀ ਅਸੀਂ ਉਹ ਨਹੀਂ, ਹੁਣ ਮੈਂ ਖਾਣਾ ਨਹੀਂ ਹੈਗਾ ਨੌਨ ਵੈਜ, ਫਿਰ ਉਸ ਤੋਂ ਬਾਅਦ ਨਹੀਂ ਖਾਧਾ ਮੈਂ ਵੈਜ, ਸਭ ਹੀ ਨਹੀਂ ਖਾਧਾ ਮੈਂ।
ਹੈ।
ਜਦੋਂ ਤੁਸੀਂ ਕਿਹਾ ਸੀ ਮੈਂ ਖਾਂਦਾ ਨਹੀਂ ਨੌਨ ਵੈਜ, ਉਸ ਤੋਂ ਬਾਅਦ ਮੈਂ ਵੈਜ ਲਿਆ ਨਹੀਂ ਹੈਗਾ ਮੈਂ ਸਭ। ਫਿਰ ਮੈਂ ਕਿਹਾ ਚੱਲ ਮੈਂ ਬਿਰਿਆਨੀ ਖਾ ਲੈਂਦਾ ਸੀ ਨਾ ਫਿਰ। ਸਵਾਦ ਸੀ ਵੀਰੇ।
ਧਿਆਨ ਬਣਾਇਆ।
ਅੱਜ ਚੱਲੀਏ ਵਾਪਸ। ਮੀਂਹ ਵੀ ਰੁਕ ਗਿਆ, ਪਰ ਠੰਡ ਲੱਗਦੀ ਯਾਰ। ਬੈਠਣ ਲੱਗੇ ਸੀਗੇ, ਬਿੱਠ ਮਾਰੀ ਤੇ ਇਹ ਤੋਪ ਹੈਗੀ ਆ, ਉਹ ਬੈਠੀ। ਇਹ ਤੋਪਾਂ 'ਚ ਨਿਕਲਦੇ ਨੇ ਇਹ ਗੋਲੇ। ਇਹ ਉਹ ਉੱਪਰ ਬੈਠੀ ਤੋਪ ਦਾ ਗੋਲਾ ਇਹ। ਆਹ ਦੇਖ, ਇੱਕ ਹੋਰ ਮਾਰੀ ਆ, ਇੱਕ ਹੋਰ ਮਾਰੀ ਆ ਤੇ
ਤਾਂ ਹਾਂ ਮੂੰਹ ਕਰ। ਹੈਲੋ, ਤਾਂ ਹਾਂ ਮੂੰਹ ਚੱਕ। ਖੱਟ ਫੱਟ ਫੇਰ ਹੋਊਗੀ।
ਕਦੇ ਸਾਬੇ ਦਾ ਟੇਸਟ ਕਿਉਂ ਕਰਦੇ।
ਚੱਲ।
ਮੈਂ ਮਿਸਿਸ ਨੂੰ ਲੈਣ ਸਕੂਲ ਜਾ ਰਿਹਾ, ਪਰ ਅੱਜ ਆਫਿਸ ਤੋਂ ਘਰੇ ਗੱਡੀ ਚੱਕਣ ਆਏ ਸੀਗੇ ਉਦੋਂ। ਹੁਣ ਇੰਨੀ ਜ਼ਿਆਦਾ ਟ੍ਰੈਫਿਕ ਮਿਲ ਰਹੀ ਹੈ ਯਾਰ, ਇੰਨੀ ਜ਼ਿਆਦਾ ਟ੍ਰੈਫਿਕ, ਪਤਾ ਨਹੀਂ ਕਿਆ ਹੋ ਗਿਆ। ਪਤਾ ਨਹੀਂ ਮੀਂਹ ਕਰਕੇ, ਇੰਨਾ ਤਾਂ ਮੀਂਹ ਪਿਆ ਨਹੀਂ, ਬਹੁਤ ਟ੍ਰੈਫਿਕ ਹੋਈ ਪਈ ਯਾਰ। ਬਈ ਜਦੋਂ ਕਾਹਲੀ ਹੁੰਦੀ ਆ ਨਾ, ਉਦੋਂ ਹੀ ਇਹ ਪੰਗੇ ਪੈਂਦੇ ਨੇ। ਪਤਾ ਨਹੀਂ ਬਾਈ ਇੰਨੀ ਟ੍ਰੈਫਿਕ ਕਿੱਥੋਂ ਆ ਗਈ। ਮੈਂ ਰੋਜ਼ ਇਸ ਰੋਡ ਤੋਂ ਜਾਂਦਾ, ਅੱਜ ਤਾਂ ਗੁੜਗਾਉਂ ਵਾਲਾ ਜਾਮ ਲੱਗਿਆ ਪਿਆ ਉਰੇ। ਉਤੋਂ ਟਾਈਮ ਹੋ ਰਿਹਾ ਵਾ 1:54, 2 ਵਜੇ ਛੁੱਟੀ ਹੋ ਜਾਣੀ ਹੈ ਮੈਡਮ ਨੂੰ। ਉਸਨੇ ਕਹਿਣਾ ਕਿ ਮੈਨੂੰ ਲੈਣ ਨਹੀਂ ਆਏ ਟਾਈਮ ਤੇ। ਫਿਰ ਤਾਂ ਫੋਨ ਤੇ ਫੋਨ ਚੜੂਗਾ, ਫੋਨ ਤੇ ਫੋਨ।
ਉਹ ਵੀ ਵਿਚਾਰੇ ਠੀਕ ਨੇ ਉੱਥੇ। ਫਿਰ ਸਕੂਲ 'ਚ ਸਾਰੇ ਮੈਡਮ ਵਗੈਰਾ ਚਲੇ ਜਾਂਦੀਆਂ ਨੇ ਨਾ, ਹੁਣ ਇਕੱਲੇ ਰਹਿਣਾ ਪੈਂਦਾ ਫਿਰ ਉੱਥੇ, ਤੁਹਾਨੂੰ ਪਤਾ ਹੈ ਨਾ, ਇੱਕ ਫੀਮੇਲ ਦੇ ਲਈ ਇਕੱਲੇ ਪੂਰੇ ਸਕੂਲ ਦੀ ਬਿਲਡਿੰਗ 'ਚ ਬਹਿਣਾ ਔਖਾ ਹੋ ਜਾਂਦਾ। ਮਾਹੌਲ ਵੀ ਖਰਾਬ ਨੇ ਅੱਜ ਕੱਲ੍ਹ ਦੇ। ਤਾਂ ਬਾਈ ਜਲਦੀ ਕਰੋ ਯਾਰ, ਮੈਂ ਆਪਦੀ ਵਾਈਫ ਨੂੰ ਲੈਣ ਜਾਣਾ। ਲੈ, ਇੱਧਰਲੀ ਲਾਈਨ ਚੱਲੀ ਜਾਂਦੀ ਹੈ ਯਾਰ, ਆਹ ਲਾਈਨ ਰੁਕੀ ਪਈ ਆ, ਕੀ ਹੋ ਗਿਆ? ਲੈ, 3 ਮਿੰਟ ਹੋ ਗਏ ਤੇ ਮੈਂ ਇੱਥੋਂ ਸਹੀ ਅੱਗੇ ਵਧਿਆ। ਇੰਨੀ ਟ੍ਰੈਫਿਕ ਹੈ ਯਾਰ, ਚੱਲ ਨਹੀਂ ਰਹੀ। ਆਹ ਠੀਕ ਆ ਈ ਰਿਕਸ਼ਾ ਵਾਲਾ, ਸਾਈਡ ਤੋਂ ਖੜਾ ਜਾ ਰਿਹਾ। ਇਦਾਂ ਦਾ ਬੱਸ ਚੱਲੇ ਤਾਂ ਇਹ ਤਾਂ ਗੱਡੀ ਦੇ ਉੱਪਰ ਦੀ ਕੱਢ ਕੇ ਲੈ ਜਾਣ। ਓਹੋ ਯਾਰ, 2:01 ਹੋ ਗਿਆ, ਮੈਂ ਸਿਰਫ ਅਜੇ ਸੰਗਰੂਰ ਰੇਲਵੇ ਚੌਂਕ ਦੇ ਵਿੱਚ ਪਹੁੰਚਿਆ। ਅੱਜ ਤਾਂ ਲੰਕਾ ਲੱਗ ਗਈ, ਅੱਜ ਤਾਂ ਮੈਡਮ ਕਰੂਗੀ ਮੇਰੀ ਸੇਵਾ। ਆ ਰਿਹਾ ਪਰ ਮੈਂ ਯਾਰ, ਮੈਂ ਫਸ ਗਿਆ ਸੀਗਾ ਟ੍ਰੈਫਿਕ 'ਚ। ਵੈਸੇ ਹੈਰਾਨੀ ਦੀ ਗੱਲ ਹੈ, 2:12 ਹੋ ਗਏ, ਬਟ ਮੈਡਮ ਦਾ ਅਜੇ ਤੱਕ ਕੋਈ ਫੋਨ ਨਹੀਂ ਆਇਆ, ਕੋਈ ਮੈਸੇਜ ਨਹੀਂ ਆਇਆ। ਆਹ ਤੇ ਮੇਰੇ ਬਾਲ ਮੀਂਹ 'ਚ ਭਿੱਜ ਗਏ। ਇਹ ਵੀ ਹੁਣ ਕਹਿ ਰਹੇ ਨੇ ਕਿ ਕਟਿੰਗ ਕਰਾ ਦੇ, ਕਟਿੰਗ ਕਰਾ ਦੇ, ਪਰ ਮੈਂ ਅਜੇ ਕਟਿੰਗ ਨਹੀਂ ਕਰਾਨੀ। ਤਾਂ ਕਿਤੇ ਵਗ ਗਿਆ ਧਿਆਨ, ਹੋਰ ਕਿਤੇ ਵਗ ਗਿਆ। ਮੈਂ ਕਿਹਾ ਜੀ 2:15 ਹੋ ਗਏ, ਬਟ ਮੈਡਮ ਦਾ ਤੱਕ ਫੋਨ ਤੇ ਮੈਸੇਜ ਕੋਈ ਨਹੀਂ ਆਇਆ। ਹੈਰਾਨੀ ਦੀ ਗੱਲ ਹੈ, ਇਹ ਤਾਂ ਉਹ ਤਾਂ ਮੈਨੂੰ 2 ਵਜੇ ਨੂੰ ਮੈਂ ਫੋਨ ਕਰਨ ਲੱਗ ਜਾਂਦੇ ਨੇ, ਆ ਗਏ, ਕਿੱਥੇ ਹੋ, ਜਲਦੀ ਆ ਜਾਓ। ਜ਼ਰੂਰ ਕੋਈ ਮੀਟਿੰਗ ਵਗੈਰਾ ਹੋਣ ਲੱਗ ਗਈ ਹੋਊਗੀ। ਅੱਜ ਉਹਦੀ ਪੇਰੈਂਟਸ ਟੀਚਰ ਮੀਟਿੰਗ ਸੀਗੀ, ਉਹ ਵੀ ਹੈ। ਪਰ ਯਾਰ ਇੱਕ ਸੱਚੀ ਗੱਲ, ਮੈਂ ਤਾਂ ਆਪਦੀ ਮੈਡਮ ਨੂੰ ਵੀ ਕਹਿ ਦਿੰਦਾ, ਬਟ ਮੈਂ ਹੁਣ ਵੀ ਕਹਿੰਦਾ ਕਿ ਮੈਂ ਬਹੁਤ ਬਹੁਤ ਭਾਗਾਂ ਵਾਲਾ ਜੋ ਮੈਨੂੰ ਮੇਰੀ ਘੋਗੜ ਮਿਲੀ, ਮੇਰੀ ਵਾਈਫ ਮਿਲੀ। ਹੁੰਦਾ ਨਾ ਯਾਰ, ਹਰ ਇੱਕ ਕਹਿੰਦੇ ਕਾਮਯਾਬ ਬੰਦੇ ਦੇ ਵਿੱਚ ਇੱਕ ਫੀਮੇਲ ਦਾ ਹੱਥ ਹੈ। ਤਾਂ ਜੇ ਮੈਂ ਕਾਮਯਾਬ ਹੋ ਗਿਆ ਨਾ, ਹੋਊਂਗਾ ਆਫ ਕੋਰਸ, ਜੇ ਜੂ ਦਾ ਲਾਉਣਾ ਹੀ ਨਹੀਂ, ਇਫ ਦਾ ਆਪਣੇ ਵਾਲੇ 'ਚ ਜਾਂ ਜੇ ਦਾ ਆਪਣੀ ਜ਼ਿੰਦਗੀ 'ਚ ਕੋਈ ਜਗ੍ਹਾ ਨਹੀਂ ਹੈਗੀ। ਆਪਾਂ ਹੋਣਾ, ਸਟਰਗਲ ਚੱਲ ਰਹੀ ਹੈ, ਕਰ ਰਹੇ ਹਾਂ ਮਿਹਨਤ, ਲੈ ਕੇ ਜਾਵਾਂਗੇ ਪੂਰੀ ਗੁੱਡੀ ਨੂੰ ਉੱਪਰ।
ਤਾਂ ਇਹਨਾਂ ਦਾ ਮੇਰੇ ਬਹੁਤ ਵੱਡਾ ਹੱਥ ਹੈ ਮੇਰੀ ਇਸ ਕਾਮਯਾਬੀ 'ਚ। ਬਹੁਤ ਸਪੋਰਟ ਆ ਯਾਰ ਮੈਨੂੰ ਮਿਲਦਾ ਇਹਨਾਂ ਵੱਲੋਂ। ਕਦੇ ਉਹ ਨਹੀਂ ਮੈਨੂੰ ਬਹੁਤ ਸਮਝਾਉਂਦੀ ਵੀ ਹਰ ਚੀਜ਼ ਦੇ ਵਿੱਚ, ਬਹੁਤ ਸਿਆਣੀ ਹੈ ਯਾਰ। I am so lucky, I am damn lucky ਯਾਰ। ਮੈਂ ਆਪਦੇ ਨਾਲੋਂ ਭਾਗਾਂ ਵਾਲਾ ਕਿਸੇ ਨੂੰ ਨਹੀਂ ਸਮਝਦਾ। ਤੇ ਮੈਨੂੰ ਮੇਰਾ ਹੈ ਨਾ ਪਿਆਰ ਮਿਲਿਆ, ਮੇਰੀ ਵਾਈਫ ਮਿਲੀ, ਮੈਨੂੰ ਬੇਟਾ ਦਿੱਤਾ ਵਾਹਿਗੁਰੂ ਨੇ। ਨਜ਼ਾਰਾ, ਇਹ ਅਸਲੀ ਜ਼ਿੰਦਗੀ ਹੈ ਨਜ਼ਾਰੇ ਵਾਲੀ। ਹਾਂ ਚਲੋ ਪੈਸੇ ਉਹਦਾ ਬਿਜ਼ਨਸ ਆ, ਚੱਲਦਾ ਉੱਪਰ ਉਤਰਾਅ ਚੜ੍ਹਾਅ ਸਭ ਕੁਛ ਚੱਲਦਾ ਰਹਿੰਦਾ ਜ਼ਿੰਦਗੀ 'ਚ, ਬਟ ਅਸਲੀ ਦੌਲਤ ਮੇਰੀ ਮੇਰੀ ਘੋਗੜੀ ਆ। ਜੇ ਉਹ ਨਹੀਂ ਤਾਂ ਫਿਰ ਮੈਂ ਸਭ ਤੋਂ ਗਰੀਬ ਆ, ਪਰ ਉਹ ਮੇਰੇ ਨਾਲ ਹੈ, ਮੈਂ ਸਭ ਤੋਂ ਅਮੀਰ ਬੰਦਾ, ਸਭ ਤੋਂ ਅਮੀਰ। ਤਾਂ ਮੈਂ ਬਹੁਤ ਬਹੁਤ ਜ਼ਿਆਦਾ ਥੈਂਕਫੁਲ ਹਾਂ ਗੋਡ ਨੂੰ ਮੇਰੀ ਘੋਗੜ ਮੈਨੂੰ ਦੇਣ ਦੇ ਲਈ। ਇਹ ਘੋਗੜ ਤੇ ਮੈਂ ਚੀਜ਼ ਤੁਹਾਨੂੰ ਦਿਲੋਂ ਕਹਿ ਰਿਹਾ, ਕਿਉਂਕਿ ਜਦੋਂ ਮੈਂ ਵੀਡੀਓ ਬਣਾਉਣਾ ਹੁੰਦਾ ਨਾ, ਉਦੋਂ ਮੇਰੇ ਮਾਇੰਡ 'ਚ ਨਹੀਂ ਆਉਂਦਾ ਹੁੰਦਾ ਕਿ ਮੈਂ ਕੋਈ ਸੋਚ ਸਮਝ ਕੇ ਬੋਲਾਂ, ਕਿਉਂਕਿ ਇਹ ਮੇਰੀ ਮੈਨੂੰ ਹੁੰਦਾ ਕਿ ਬਸ ਦੱਸ ਬੋਲ, ਤਾਂ ਦਿਲ ਸੀਗਾ ਦੱਸਤਾ। ਮੈਂ ਕਿਹਾ ਜੀ ਫੋਨ ਨਹੀਂ ਆਇਆ, ਫੋਨ ਨਹੀਂ ਆਇਆ। ਮੈਡਮ ਦਾ ਛੁੱਟੀ ਲੇਟ ਹੋ ਰਹੀ ਹੈ, 3 ਵਜੇ ਛੁੱਟੀ ਹੋਊ ਕਹਿੰਦੇ, ਇਹ 2:19 ਹੋਏ ਨੇ, ਹੁਣ ਬੈਠੇ ਰਹੋ। ਬਾਹਰ ਤਾਂ ਬਹੁਤ ਸੋਹਣੀ ਹਵਾ ਚੱਲ ਰਹੀ ਹੈ ਯਾਰ, ਹਾਂ ਬਹੁਤ ਸੋਹਣੀ। ਰੱਬ ਦਾ ਵੀ ਕਮਾਲ ਹੈ ਨਾ, ਕਮਾਲ ਦੀ ਤਾਕਤ ਹੈ ਰੱਬ। ਹਾਂ ਇੰਨਾ ਮੀਂਹ ਪਾਇਆ, ਹੁਣ ਆਸਮਾਨ ਬਿਲਕੁਲ ਸਾਫ਼ ਕਰਿਆ ਪਿਆ। ਠੰਡ ਕਰਨ ਲਈ ਅਲੱਗ-ਅਲੱਗ ਗੇਮਾਂ ਖੇਡਦਾ ਰੱਬ। ਇਹ ਦੇਖੋ ਕਿਸੇ ਨੇ ਆਪਦਾ ਅਲੱਗ ਤੋਂ ਦੁਸਹਿਰਾ ਮਨਾਇਆ ਹੋਇਆ ਵਾ, ਰਾਵਣ ਨਾਲ ਬੈਠ ਕੇ ਪੈਗ ਲਾਏ ਹੋਏ ਨੇ ਕਿਸੇ ਨੇ। ਓਹੋ ਬਹੁਤ ਲੇਟ ਹੋਇਆ ਘਰੇ ਆਉਣ 'ਚ, ਕਿਉਂਕਿ ਅੱਜ ਛੁੱਟੀ ਬਹੁਤ ਲੇਟ ਹੋਈ ਆ। ਘੰਟਾ ਮੈਂ ਉੱਥੇ ਹੀ ਖੜਾ ਰਿਹਾ ਸਕੂਲ। ਹੁਣ ਮੈਂ ਘਰੇ ਛੱਡਿਆ ਵਾ, ਹੁਣ ਮੈਂ ਆਫਿਸ ਜਾ ਕੇ ਆਉਣਾ, ਕੰਮ ਆਇਆ ਵਾ। ਕੁਛ ਟਿਕਟਾਂ ਨੇਗੀਆਂ, ਉਹ ਕਰਨੀਆਂ ਨੇ book. What a hectic evening. ਹੋਰ ਯਾਰ ਇੰਨੀਆਂ ਘੱਟ ਟਿਕਟਾਂ ਆਈਆਂ, ਇੰਨਾ ਸੋਹਣਾ ਰੇਟ ਦਿੱਤਾ, ਪਰ ਯਾਰ ਕਈ ਵਾਰ ਨਾ ਕਲਾਇੰਟ ਵੀ ਊਈਂ ਸਟੱਕ ਹੋ ਜਾਂਦਾ, ਅੜ ਜਾਂਦਾ ਕਿ ਨਾ ਵੀ ਇੰਨੇ ਦੀ ਆ, ਹੁਣ ਨਹੀਂ ਹੈਗੀ ਉਨੀ ਤਾਂ ਕਿੱਥੋਂ ਦੇ ਦਈਏ। ਇੱਕ ਮਾਰਕੀਟ ਦੇ ਵਿੱਚ ਇੱਕ ਦੂਜੇ ਦਾ ਕਲਾਇੰਟ ਖਰਾਬ ਕਰਨ ਦਾ ਬਹੁਤ ਉਹ ਆ। ਚਲੋ ਆਪਾਂ ਆਪਦੇ ਵੱਲੋਂ ਸਹੀ ਰੇਟ ਦਿੱਤਾ ਸੀਗਾ, ਨਹੀਂ ਸੈੱਟ ਲੱਗਿਆ, ਅਸੀਂ ਕਿਹਾ ਵੀ ਜਿੱਥੋਂ ਤੁਹਾਨੂੰ ਸਹੀ ਮਿਲ ਰਿਹਾ ਤੁਸੀਂ ਲੈ ਸਕਦੇ ਹੋ। ਪਰ ਇਹ ਚੱਕਰ 'ਚ ਸਿਰ ਦੁਖਣ ਲੱਗ ਗਿਆ, ਇੰਨਾ ਕੰਮ ਕਰਿਆ, ਇੰਨੇ ਥਾਵਾਂ ਕੱਢੀ ਪਰ ਨਹੀਂ ਮਿਲੀ।